ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜਾਂਗੇ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਜ਼ਿੰਦਗੀ ਦੀਆਂ ਬਹੁਤ ਸਾਰੀਆਂ ਖੂਬਸੂਰਤ ਕਲਾਵਾਂ ਵਿੱਚੋਂ ਇੱਕ ਹੈ। ਕੋਸਿਆ ਸੀ। ਜਦੋਂ ਤੁਸੀਂ ਨਾਸ਼ਤਾ ਕਰ ਰਹੇ ਸੀ, ਉਦੋਂ ਵੀ ਮੈਂ ਤੁਹਾਨੂੰ ਬੁਰਾ ਭਲਾ ਕਿਹਾ ਸੀ, ਕਿਉਂਕਿ ਤੁਸੀਂ ਖਾਣੇ ਵਾਲੇ ਮੇਜ਼ ਤੇ ਖਾਣਾ ਖੰਡਾ ਦਿੱਤਾ ਸੀ। ਖਾਂਦੇ ਸਮੇਂ ਤੁਹਾਡਾ ਮੂੰਹ ਖੁੱਲ੍ਹਾ ਸੀ ਅਤੇ ਚਪੜ-ਚਪੜ ਦੀ ਆਵਾਜ਼ ਵੀ ਆ ਰਹੀ ਸੀ। ਤੁਹਾਡੀਆਂ ਕੂਹਣੀਆਂ ਮੇਜ਼ ਤੇ ਸਨ। ਤੁਸੀਂ ਟੋਸਟ ਤੇ ਕੁਝ ਜ਼ਿਆਦਾ ਹੀ ਮੱਖਣ ਲਾ ਲਿਆ ਸੀ। ਕੇਵਲ ਇੰਨਾ ਹੀ ਨਹੀਂ, ਮੇਰੇ ਦਫ਼ਤਰ ਜਾਂਦੇ ਸਮੇਂ ਵੀ ਜਦੋਂ ਤੁਸੀਂ ਖੇਡਣ ਜਾ ਰਹੇ ਸੀ ਅਤੇ ਤੁਸੀਂ ਮੈਨੂੰ ਗੁੱਡ ਬਾਏ ਡੈਡੀ ਬੋਲਿਆ ਸੀ, ਉਦੋਂ ਵੀ ਮੈਂ ਤੁਹਾਨੂੰ ਗੁੱਸੇ ਵਿੱਚ ਟੋਕ ਦਿੱਤਾ ਸੀ, ਜਰਾ ਆਪਣਾ ਕਾਲਰ ਤਾਂ ਠੀਕ ਕਰ ਲਵੋ। ਦਫ਼ਤਰ ਵਿੱਚ ਵਾਪਸ ਪਰਤਣ ਤੇ ਵੀ ਮੈਂ ਦੇਖਿਆ ਕਿ ਤੁਸੀਂ ਆਪਣੇ ਸਾਥੀਆਂ ਨਾਲ ਮਿੱਟੀ ਵਿੱਚ ਖੇਡ ਰਹੇ ਸੀ। ਤੁਹਾਡੀਆਂ ਜਰਾਬਾਂ ਵਿੱਚ ਛੇਕ ਹੋ ਗਏ ਸਨ ਅਤੇ ਤੁਹਾਡੇ ਕੱਪੜੇ ਬਹੁਤ ਗੰਦੇ ਸਨ। ਮੈਂ ਆਪਣੇ ਗੁੱਸੇ ਤੇ ਕਾਬੂ ਨਾ ਰੱਖ ਸਕਿਆ ਅਤੇ ਤੁਹਾਡੇ ਸਾਥੀਆਂ ਦੇ ਸਾਹਮਣੇ ਹੀ ਤੁਹਾਨੂੰ ਅਪਮਾਨਿਤ ਕਰ ਦਿੱਤਾ ਸੀ। ਪਤਾ ਹੈ ਕਿ ਜਰਾਬਾਂ ਕਿੰਨੀਆਂ ਮਹਿੰਗੀਆਂ ਹੋ ਗਈਆਂ ਹਨ, ਕੱਪੜੇ ਕਿੰਨੇ ਕੀਮਤੀ ਹਨ। ਜਦੋਂ ਖੁਦ ਆਪਣੀ ਕਮਾਈ ਨਾਲ ਖਰੀਦੋਗੇ, ਉਦੋਂ ਪਤਾ ਲੱਗੇਗਾ। ਇਹੀ ਸਭ ਕੁਝ ਤਾਂ ਮੈਂ ਕਿਹਾ ਸੀ ਅਤੇ ਇੱਕ ਪਿਤਾ ਆਪਣੇ ਬੱਚੇ ਦਾ ਇਸ ਤੋਂ ਜ਼ਿਆਦਾ ਦਿਲ ਕਿਵੇਂ ਦੁਖਾ ਸਕਦਾ ਹੈ? ਤੁਹਾਨੂੰ ਯਾਦ ਹੀ ਹੋਵੇਗਾ ਕਿ ਰਾਤ ਨੂੰ ਜਦੋਂ ਮੈਂ ਲਾਇਬ੍ਰੇਰੀ ਵਿੱਚ ਪੜ੍ਹ ਰਿਹਾ ਸੀ ਅਤੇ ਤੁਸੀਂ ਮੇਰੇ ਕਮਰੇ ਵਿੱਚ ਆਏ ਸੀ, ਤਾਂ ਤੁਸੀਂ ਕਿੰਨੇ ਸਹਿਮੇ ਹੋਏ ਅਤੇ ਭੈਭੀਤ ਸੀ। ਤੁਹਾਡੀਆਂ ਅੱਖਾਂ ਵਿੱਚ ਝਲਕ ਰਹੀ ਸੀ ਤੁਹਾਡੇ ਸੀਨੇ ਦੀ ਸੱਟ। ਉਦੋਂ ਵੀ ਮੈਂ ਅਖਬਾਰ ਦੇ ਉੱਪਰੋਂ ਵੇਖਦੇ ਹੋਏ ਪੜ੍ਹਨ ਵਿੱਚ ਰੁਕਾਵਟ ਪਾਉਣ ਲਈ ਤੁਹਾਨੂੰ ਬੁਰੀ ਤਰ੍ਹਾਂ ਝਿੜਕ ਦਿੱਤਾ ਸੀ। ਕਦੇ ਤਾਂ ਚੈਨ ਨਾਲ ਜਿਊਣ ਦਿਆ ਕਰੋ। ਅਤੇ ਤੁਸੀਂ ਦਰਵਾਜ਼ੇ ਤੇ ਹੀ ਮੂਰਤੀ ਬਣ ਗਏ ਸੀ। ਤੁਸੀਂ ਕੁਝ ਵੀ ਨਹੀਂ ਬੋਲੇ ਸੀ। ਮੇਰੇ ਕੋਲ ਭੱਜ ਕੇ ਆਏ ਸੀ ਅਤੇ ਮੇਰੇ ਗਲ ਵਿੱਚ ਆਪਣੀਆਂ ਬਾਹਾਂ ਪਾ ਦਿੱਤੀਆਂ ਸਨ ਅਤੇ ਮੈਨੂੰ ਚੁੰਮਿਆ ਸੀ ਅਤੇ ਫਿਰ ਗੁੱਡ ਨਾਈਟ ਡੈਡੀ ਕਹਿ ਕੇ ਇੱਕਦਮ ਗਾਇਬ ਹੋ ਗਏ ਸੀ। ਤੁਹਾਡੀਆਂ ਨੰਨ੍ਹੀਆਂ ਬਾਹਾਂ ਦੀ ਪਕੜ ਇੰਨੀ ਮਜ਼ਬੂਤ ਸੀ ਕਿ ਉਹ ਇੱਕ ਅਹਿਸਾਸ ਕਰਵਾ ਰਹੀ ਸੀ ਕਿ ਇੰਨੀ ਬੇਰੁਖੀ ਦੇ ਬਾਵਜੂਦ ਵੀ ਤੁਹਾਡੇ ਮਨ ਅੰਦਰ ਵਿੱਚ ਖਿੜਿਆ ਪ੍ਰੇਮ ਰੂਪੀ ਫੁੱਲ ਅਜੇ ਤੱਕ ਮੁਰਝਾਇਆ ਨਹੀਂ ਹੈ। ਅਤੇ ਫਿਰ ਤੁਸੀਂ ਪੌੜੀਆਂ ਤੇ ਜ਼ੋਰ-ਜ਼ੋਰ ਨਾਲ ਖਟ-ਖਟ ਕਰਕੇ ਚੜ੍ਹ ਗਏ ਸੀ। ਹਾਂ ਬੇਟੇ, ਇਸ ਘਟਨਾ ਤੋਂ ਕੁਝ ਪਲ ਬਾਅਦ ਹੀ ਮੇਰੇ ਹੱਥਾਂ ਵਿੱਚ ਅਖਬਾਰ ਡਿੱਗ ਪਿਆ ਅਤੇ ਮੈਂ ਹੀਨ ਭਾਵਨਾ ਵਿੱਚ ਡੁੱਬ ਗਿਆ।
ਆਖਰ ਮੈਂ ਅਜਿਹਾ ਕਿਉਂ ਹੁੰਦਾ ਜਾ ਰਿਹਾ ਹਾਂ? ਮੇਰੀ ਆਦਤ ਝਿੜਕਣ ਫਟਕਾਰਨ ਵਾਲੀ ਬਣਦੀ ਜਾ ਰਹੀ ਹੈ। ਆਪਣੇ ਬੱਚੇ ਨੂੰ ਮੈਂ ਇਹੋ ਜਿਹਾ ਬਚਪਨ ਦੇ ਰਿਹਾ ਹਾਂ। ਅਜਿਹਾ ਤਾਂ ਨਹੀਂ ਕਿ ਮੈਂ ਤੁਹਾਨੂੰ ਪਿਆਰ ਕਰਨਾ ਛੱਡ ਦਿੱਤਾ ਹੈ, ਪਰ ਮੈਨੂੰ ਤੁਹਾਡੇ ਕੋਲੋਂ ਕੁਝ ਜ਼ਿਆਦਾ ਹੀ ਉਮੀਦਾਂ ਹਨ ਅਤੇ ਮੈਂ ਤੁਹਾਡੇ ਬਚਪਨ ਨੂੰ ਆਪਣੀ ਉਮਰ ਦੀ ਤੱਕੜੀ ਵਿੱਚ ਤੋਲਣ ਲੱਗਿਆ ਹਾਂ। ਤੁਸੀਂ ਬਹੁਤ ਪਿਆਰੇ ਅਤੇ ਸੱਚੇ ਅਤੇ ਚੰਗੇ ਹੋ। ਤੁਹਾਡਾ ਨੰਨ੍ਹਾ ਜਿਹਾ ਮਾਸੂਮ ਜਿਹਾ ਦਿਲ ਤਾਂ ਚੌੜੀਆਂ ਪਹਾੜੀਆਂ ਦੇ ਪਿੱਛੇ ਉੱਗਦੀ ਸੁਬਹ ਵਾਂਗ ਵਿਸ਼ਾਲ ਹੈ। ਤੁਹਾਡੇ ਵਿੱਚ ਤਾਂ ਬਹੁਤ ਵਡੱਪਣ ਹੈ, ਤਾਂ ਹੀ ਤਾਂ ਇੰਨਾ ਝਿੜਕਣ ਦੇ ਬਾਵਜੂਦ ਵੀ ਤੁਸੀਂ ਮੈਨੂੰ ਗੁੱਡ ਨਾਈਟ ਕਿਸ ਦੇਣ ਲਈ ਆਏ ਸੀ। ਤੁਹਾਡੇ ਵਿੱਚ ਕੋਈ ਮੈਲ ਨਹੀਂ ਹੈ। ਇਹ ਰਾਤ ਬਸ ਇਸੇ ਲਈ ਇੰਨੀ ਖਾਸ ਹੈ ਮੇਰੇ ਬੇਟੇ। ਮੈਂ ਹਨੇਰੇ ਵਿੱਚ ਤੁਹਾਡੇ ਬਿਸਤਰੇ ਦੇ ਸਿਰਹਾਣੇ ਗੋਡਿਆਂ ਭਾਰ ਹੋ ਕੇ ਬੈਠਾ ਹਾਂ।